ਦੋ ਦੰਦ ਹੈ, ਦੋ दांत है।
ਦੇਖ ਲੈ ਕਿੰਨੇ ਲੱਗਦੀ ਤੈਨੂੰ। ਤੂੰ ਵੀ ਇਹੀ ਕੰਮ,
ਨਹੀਂ, ਆਪਾਂ ਨੂੰ ਕੀ, ਤੇਰਾ ਮਾਲ ਹੈ ਬਈ।
चलो उधर करो।
ਤੈਨੂੰ ਪਤਾ ਹੀ ਹੈ ਕਿੰਨੇ ਦੀ ਹੈ।
ਨਾ, ਮੈਨੂੰ ਤਾਂ ਦੇਖਾ ਕੋਈ ਪਤਾ ਨਹੀਂ ਅੱਡੋ ਅੱਡੀ।
ਪਤਾ ਤਾਂ ਕਿਉਂ ਨਹੀਂ ਤੈਨੂੰ?
ਕਿਉਂ?
ਮੇਰੀਆਂ ਤਾਂ ਤੂੰ ਵੀਡੀਓ ਹੀ ਨਹੀਂ ਦਿੰਦੇ।
लो जी, जोगेवाला बकरा मंडी के अंदर एक दो दांत की बकरी का सौदा हो रहा है,
ਚਲੋ ਜੀ, ਇਹ ਤਾਂ ਕੋਈ ਨਹੀਂ, ਆਪੋ ਦੀ ਸਮਝ ਹੈ।
ਹਾਂਜੀ ਹਾਂਜੀ।
आपको दिखाते हैं पूरा सौदा बिल्कुल लाइव।
ਤੇਰਾ ਮਾਲ ਹੈ, ਤੇਰਾ ਮੁੱਲ ਹੈ। लेने वाला आदमी हमेशा ਨੀਵਾਂ होता है भी मेरे को निमके मिल जाए सौदा।
ਕਿਹੜੀ ਬੱਕਰੀ ਸੌਦਾ ਚੱਲਦਾ? ਕਿੰਨਾ ਮੰਗਿਆ ਰਾਜੂ ਬਾਈ ਵਾਸਤੇ?
आ पठिया जी, पठिया दो दांत में।
ਦੋ ਦੰਦ ਤੇ ਕਿੰਨਾ ਮੰਗਿਆ ਬਾਈ ਨੇ?
पता नहीं जी क्या मांग रहा अभी।
ਚਲੋ ਠੀਕ ਹੈ।
ਪੁੱਛੋ ਜੀ।
अभी इसको पूछते हैं, क्या मांगो भाई?
35,000 ਰੁਪਏ।
35। तो फिर हमारे समझ में नहीं आएगी।
ਨਜਾਇਜ਼
5,000 ट्रांसपोर्ट पड़ जाएगा, 40,000 की पठिया पड़ जाएगी, 5,000 का गांवों में फिरने का तेल मचेगा, 5,000 का ये 5 दिन में खाना खा जाएंगे। पठिया पड़ गई 50,000 में, कहाँ से पूरे आएंगे भाई? ये दूर के आदमी है बेचारे। एक नहीं 100 पठिया लेनी है, कोई एक तो लेनी होती तो एक तो महंगी सस्ती ले ही जाती है।
45,000 ਤਾਂ ਬਾਈ ਮੂੰਹ ਥੋੜਾ ਯਾਰ ਦੇਖ ਕੇ।
100 पठिया लेगा, गाड़ी भरेगा अगला। हर आदमी चाहता है मेरे को कोई बजट में मिले। कोई बात नहीं सर, कोई बात नहीं, धन्यवाद आपका।
ਹਲ ਮੁੱਲ ਤਾਂ ਲਾ ਕੇ ਯਾਰ, ਜੋ ਇਹ ਗੱਲ ਤਾਂ ਸਹੀ
ਮੁੱਲ ਤਾਂ ਲਾ ਘੱਟ ਤੋਂ ਘੱਟ, ਐ ਨਾ ਕਰ।
ਮਾਲ ਮੁੱਲ
ਲੱਗ ਨੇੜੇ ਉੱਥੇ।
ਹਾਂ ਹਾਂ,
ਮਾਲ ਠੀਕ ਹੈ ਗੱਲ।
ਗੱਲ ਕਰ ਉਹਦੇ ਕੋਲ ਜਾ ਕੇ, ਸਾਨੂੰ ਨਾ ਗੱਲ, ਉਹਨੂੰ ਬਾਈ ਨੂੰ ਗੱਲ ਕਰ
ਨੇੜੇ ਆ ਜਾ, ਨੇੜੇ ਆ ਜਾ, ਨੇੜੇ ਆ ਜਾ।
ਨਹੀਂ ਚਲ ਬਾਈ ਤਾਂ ਵਿਚਾਰਾ ਹੁਣ ਮੈਂ ਕਾਹਨੂੰ ਮੰਨਦਾ ਹੈ, ਪਰ ਉਹ ਮੈਂ ਮੁੱਲ ਲਾ ਦੇਣਾ, ਠੀਕ ਹੈ।
ਵੀ ਇੰਨੀ ਪੰਚਾਇਤ ਖੜੀ ਹੈ, ਉਹਨਾਂ ਨੂੰ ਪਤਾ ਲੱਗੇ ਵੀ ਮਾਲ ਮੁੱਲ ਦਾ।
ਕੋਈ 12 ਨਹੀਂ, ਕੋਈ 12 ਨਹੀਂ, ਕੋਈ 13 ਨਹੀਂ, 15,000 ਲਾਤਾ ਜੀ।
ਪਰਲੀ ਪੱਠ ਦਾ ਜੀ।
ਹਾਂ ਜੀ,
ਖੀਰੀ ਹੈ ਜੀ।
15 ਲਾਤਾ ਖਿੱਚ ਕੇ।
ਦੋਂਦੀ ਹੈ ਜੀ, ਦੋਂਦੀ।
ਗੱਭਣ।
ਨਾ ਜੀ।
ਫੰਡ ਰਹੀ।
ਫਿਰ ਤਾਂ ਬਹੁਤ ਪੈਸੇ ਲਾ ਦੇ। ਬਾਈ ਕੀ ਆਂਦਾ?
ਬਾਈ ਉਹਨਾਂ ਦਾ ਜੀ 35।
ਵਿੱਚ ਡੈਕਸਾ ਪਾ ਲਾ।
ਘੰਟਾ ਮਾਈ ਸਿੰਦਾ। ਅੱਛਾ,
ਵਿੱਚ ਡੈਕਸਾ ਪਾ ਲਈਏ ਨਾ, ਉਹਦੇ ਟੈਰਾਮਾਈਸਿਨ ਚ ਤਾਂ ਪੀੜ ਨਹੀਂ ਕਰਦਾ।
ਹਾਂ, ਫਿਰ ਚਾਂਗਾ ਨਹੀਂ ਮਾਰਦਾ।
ਲੱਗਦਾ।
ਕੱਲ ਮੈਂ ਲਾਤਾ ਇੱਕ ਪੱਟ ਦੇ ਘੰਟਾ ਚਾਂਗਾ ਮਾਰੀ ਗਈ।
ਪੀੜ ਕੇ ਤੇਰਾ ਤਾਂ ਪੀੜ ਲੱਗੂਗੀ ਜੀ,
ਪਰ ਗੱਭਣ ਦੇ ਨਾ ਲਾਵੇ।
ਤੇਰਾ ਤਾਂ ਪੀੜ ਲੱਗੂਗੀ। ਇਹ ਨਹੀਂ ਲੱਗਦੀ ਤਾਂ ਵੇਚਣੀ ਹੋਈ ਆਪਣੇ।
ਨਾ ਉਹ ਪਾਣੀ ਬਹਿ ਮੁਲਤਾਨ ਗਏ।
ਕੀ ਹੋ ਗਈ?
ਨਾ, ਉਹ ਗੱਲਾਂ ਬਾਤਾਂ ਨਹੀਂ ਰਹੀਆਂ ਹੁਣ ਜਿਹੜੀਆਂ ਪਹਿਲਾਂ ਤੀਆਂ।
ਕਿਹੜਾ ਪਿੰਡ ਆ ਬਾਈ ਜੀ?
ਪੰਨੀ ਵਾਰ ਹੋ ਗਈ।
ਕਿਉਂ ਨਹੀਂ ਪਿੱਠੂ? ਚੰਗੀ ਬੱਕਰੀ ਲੰਮੀ ਹੇਠ ਦੀ, ਚੰਗੇ ਏਡੇ ਏਡੇ ਕੰਨਾਂ ਦੀ ਵਿਕਦੀ ਹੈ। ਵਿਕਦਾ ਕੀ ਨਹੀਂ, ਸਭ ਕੁਝ ਵਿਕਦਾ ਹੈ।
ਸਹੀ ਹੈ ਜੀ।
ਇੱਕ ਦੂਜੇ ਦੀ ਰੀਸ ਕਰਕੇ ਨਹੀਂ ਨਾ ਵਿਕਦਾ।
ਹਾਂ, ਜੇ ਕਿਸੇ ਦੀ 25,000 ਦੀ ਵੇਗੀ ਤਾਂ ਆਪਾਂ ਸਾਡੀ ਵੀ ਵਿਕੇ।
ਆਪਾਂ ਕਹਿੰਦੇ ਆ ਸਾਡੀ ਵੀ ਵਿਕੇ ਬਾਈ, ਉਹ ਗੁਣ ਵੀ ਦੇਖਿਆ ਕਰੋ ਨਾ।
ਬਿਲਕੁਲ
ਇੱਕ ਰੋਟੀ ਮੋਟੀ ਲਾਹੂ, ਇੱਕ ਪਤਲੀ ਲਾਹੂ।
ਬਿਲਕੁਲ।
ਬਾਕੀ ਰੋਟੀ ਨਹੀਂ ਪੱਕਦੀ ਰਪੂਚਣ ਨਾਲ ਦੀ।
ਵਾਹ ਬਈ।
ਰਾਜੂ ਭਾਈ, ਕੰਨ ਚ ਫੂਕ ਤਾਂ ਮਾਰਦਾ ਇਹਦੇ।
ਬਸ।
ਇਹਦੇ ਫੂਕ ਸੁਣ ਤਾਂ ਲੈ ਕੰਨ ਤੋਂ।
ਨਾ ਵੀਰੇ ਨਾ, ਮੈਂ ਕੀ ਸੁਣੂ, ਉਹ ਨਹੀਂ ਲੈਂਦੇ।
ਉਸ ਤਾਂ ਕਰੋ। ਹੈਂ?
ਹਾਂ,
ਅੱਛਾ, ਫੂਕ ਨਿਕਲ ਗਈ, ਠੀਕ ਹੈ ਭਾਈ।
ਉਹ
30 ਦੀ ਨਹੀਂ, 25 ਵੀ ਦੇ ਦੂਗਾ, 25 ਦੀ ਵੀ ਦੇ ਦੂ ਬਾਈ। ਤਾਂ ਉਹ ਲੈਣ ਵਾਲੇ ਨਹੀਂ ਪੈਰ ਚੱਲਦੇ, ਨੀਚੇ ਗਿਰ ਜਾਏਂਗੇ। क्यों जी, सही है पंडित जी बात?
ਕਿਹੜੇ ਕਿਹੜੇ ਏਰੀਏ ਚੋਂ ਆਏ ਆ ਜੀ ਲੈਣ ਵਾਲੇ?
महाराष्ट्र।
ਮਹਾਰਾਸ਼ਟਰ।
कहाँ से? अहमदनगर।
ਨੰਬਰ ਬੋਲੋ ਨਾ।
ਇਹ ਕੱਲ ਦੇ ਮੈਨੂੰ ਫੋਨ ਕਰੀ ਜਾਂਦੇ, ਕਹਿੰਦਾ ਲੋਕੇਸ਼ਨ ਭੇਜ ਘਰ ਕੀ। ਮੈਂ ਕਿਹਾ ਉੱਥੇ ਹੀ ਆਉਣਾ, ਕੋਈ ਗੱਲ ਨਹੀਂ, ਲੋਕੇਸ਼ਨ ਦੇ ਨਾਲ ਹੀ ਮੇਰੇ ਆ ਜਾਓ ਕਰਨ।
35
ਕਈ ਦਿਨਾਂ ਦੇ ਫੋਨ ਕਰੀ, ਹੁਣ ਪਿਕਅਪ ਲੈ ਕੇ ਆਏ ਨੇ ਵਿਚਾਰੇ।
87।
18 ਦੀ ਦਿੰਨੇ ਹੋ, ਜੈ ਬਾਬੇ ਦੀ। ਤੇ ਧੀਆਂ ਭੈਣਾਂ ਬਾਈ ਕਿੰਨੇ ਕੁ ਪੈਸੇ ਲਾਉਣੇ? ਦੰਦ ਦੇਖ ਮਿੱਠੂ ਕਿਵੇਂ ਨੇ, ਚੌੜੇ ਕਰਦੇ ਜਵਾਕਾਂ ਨੂੰ ਖੁੱਲੇ ਬਾਈ।
ਉਹ ਪਿੱਛੇ ਓਏ, ਖੜਾ ਖੜਾ ਖੁੱਲਾ ਕਰ ਲਓ ਬਾਈ।
ਖੜ ਲਾ ਉਰੇ ਕਰ।
ਐਕੜ ਦਾ ਲੱਗਿਆ ਹੋਇਆ ਯਾਰ।
ਐਖਰ ਦਾ ਬਈ ਅਗਲਾ ਲਾ ਕੇ ਲਿਆਉਂਦਾ ਹੈ, ਵੇਚਣ ਦਾ ਮਾਰਾ।
ਬਈ ਫਿਰ ਬਾਜ਼ਾਰ ਤੋਂ ਲਾਉਣਾ ਪੈਂਦਾ ਹੈ।
ਇਹ ਅੱਜ ਦਾ ਹੀ ਆ
ਅੱਜ ਦਾ ਸਵੇਰੇ ਦਾ
ਝਕਾਈ ਨਹੀਂ ਪੱਟ ਐਵੇਂ ਤੁਹਾਨੂੰ ਝੂਠ ਨਹੀਂ ਮਾਰਦੇਗੇ।
ਤੜਕੇ ਜੇ ਤੂੰ ਦੁੱਧ
ਘਰ ਬਾਹਰ ਚ ਲੈ ਕੇ ਜਾਣੇ ਭਰਾ ਇਹ
ਮੈਂ ਆਣਾ ਅਸੀਂ ਗਰੰਟੀ ਫੁੱਲ ਦਿੰਨੇ ਤੁਹਾਨੂੰ ਕਿ ਕਿਸੇ ਗੱਲ ਦੀ ਵੀ।
ਨਹੀਂ, ਜੇ ਦੁੱਧ ਦਾ ਫਰਕ ਪੈ ਜਾਂਦਾ ਇੱਥੇ ਲਿਖਾ ਕੇ।
ਇੱਥੇ ਦਿਖਾ ਲਓ, ਪਿੰਡ ਧਰਮਾਲਾ ਸਾਡਾ।
ਚਲੋ ਕੋਈ ਨਹੀਂ।
ਤੁਹਾਡਾ ਪਿੰਡ ਕਿਹੜਾ ਓਏ?
ਜਿਸ
ਜੇਸੂ ਚੌ ਨੂੰ ਜਾਣਦੇ ਕ੍ਰਿਸ਼ਨ ਨੂੰ?
ਆ ਦੇਸੂ
ਪਰਲੇ ਪਾਸੇ ਹੋ ਜਾਓ ਜੀ ਰਾਜੂ ਜੀ।
ਕ੍ਰਿਸ਼ਨ ਨੂੰ ਗਾਈਆਂ ਦੇ ਮੇਰਾ ਸਾਲਾ,
ਬਬਲੀ ਦੇ ਸਹੁਰੇ ਨੇ ਉੱਥੇ,
ਰੋਜ਼ ਤਾਂ ਸਰ ਕਦੇ ਵੀਡੀਓ ਵੇਖੀ ਜਾਂਦੇ ਸਰ।
ਸਾਡਾ ਰਿਸ਼ਤੇਦਾਰ ਆ।
ਚੱਕਾਂ ਵਾਲੇ ਬਬਲੀ ਦੇ ਸਹੁਰੇ ਨੇ ਉੱਥੇ,
ਕ੍ਰਿਸ਼ਨ ਨੂੰ ਜਾਣਦਾ ਨਾ? ਗਾਈਆਂ ਵਾਲੇ ਨੂੰ।
ਕਿਸੇ ਤਰ੍ਹਾਂ ਆਪਾਂ ਸਾਰੇ ਸਾਰੇ ਨੇ।
ਰਿਸ਼ਤੇਦਾਰ ਨੇ ਸਾਰੀ ਮਿੱਤਰ ਨੇ। ਤੂੰ ਬੱਕਰੀ ਵੇਚਣ ਵਾਲੀ ਗੱਲ ਕਰ। ਕਿਉਂ ਜੀ,
ਉੱਥੋਂ ਦੀ ਆ ਫਿਰ
ਮੰਗਿਆ ਕੀ ਹੈ ਜੀ?
ਸਾਰੇ ਮਿੱਤਰ ਨੇ ਆਪਣੇ।
ਜੇ ਕੋਈ ਨੁਕਸ ਹੋਵੇ
ਬਾਬਾ ਕੋਈ ਨਹੀਂ, ਇਹਦੇ ਥਣ ਚ ਤਾਂ ਨਹੀਂ ਪਹਿਲੇ ਚ ਕੋਈ ਨੁਕਸ?
ਨਾ।
ਨੁਕਸ ਹੈ, ਤੂੰ ਜ਼ਿੰਮੇਦਾਰ ਹੋਵੇਗਾ।
ਹਾਂ, ਜ਼ਿੰਮੇਦਾਰ ਅਸੀਂ।
ਠੀਕ ਹੈ।
ਹਾਂ ਹਾਂ ਹਾਂ, ਰਾਤ ਦਾ ਹੈ।
ਦੁੱਧ ਤੜਕੇ ਤੜਕੇ ਦਾ ਭਾਈ ਕੁੜੀਏ ਰੋਕਿਆ ਹੈ, ਰਾਤ ਦਾ ਨਹੀਂ ਹੈਗਾ। ਲੈਣੀ ਹੈ ਤਾਂ ਦੱਸੋ, ਅਸੀਂ ਮੁੱਲ ਛੇੜੀਏ ਨਹੀਂ ਲੋੜ।
ਬਾਬਾ ਉਧਰ ਹੋ, ਸਾਹਮਣੇ ਖੜਾ ਹੋ ਜਾ। ਬਹਿ ਜਾ,
ਪਰਲੇ ਪਾਸੇ ਹੋ, ਪਰਲੇ।
ਪਸੰਦ ਹੈ ਜੇ ਅਗਲਾ ਕੁਛ ਬਣਾ ਕੇ ਨਹੀਂ ਲਿਆਊ ਤਾਂ ਤੇਰੇ ਮੇਰੇ ਪਸੰਦ ਕੇ ਆਊਗਾ ਹੀ।
ਹਾਂ, ਤੜਕੇ ਦਾ।
ਤਾਂ ਹੀ ਆਪਾਂ ਡੰਗਰ ਮੈਂਸ ਵੇਚਣ ਜਾਂਦੇ ਹਾਂ, ਤਾਂ ਵੀ ਆਪਾਂ ਏਖੜ ਲਈ ਜਾਂਦੇ ਹਾਂ। ਹੁਣ ਤੁਸੀਂ ਭਾਈ ਦੋ ਆਪਦਾ ਰਾਏ ਬਣਾ ਲਓ, ਕਰੀਏ ਕੋਈ ਛੇੜਾ ਛੇੜੀਏ।
ਰਾਜੂ ਕਿੰਨੇ ਕਹਤਾ ਦੱਸ ਦੇ ਮਾੜੇ।
ਓ ਭਾਈ ਚੁੱਪ ਤਾਂ ਕਰ,
ਇੱਕ ਮਿੰਟ, ਆਪਾਂ ਕੋਈ ਗੱਲ ਨੀ।
ਮੁੱਲ ਕੀ ਮੰਗਿਆ ਬਾਬੇ ਨੇ?
ਕਰ ਲਿਆ ਤੇ ਕਰ ਲਿਆ, ਕਰ ਲੈ। ਆਪਣੇ ਆ ਰਾਜੂ ਕੋਈ ਕਿਰਾਇਆ।
ਮੈਂ ਉਹਦੇ ਨਾਲ ਰਾਏ ਕਰਕੇ ਆਉਣਾ। ਖੜਾ ਲਓ ਬਾਬਾ, ਗੱਲ ਸੁਣ ਲੈ ਮੇਰੀ।
ਹਾਂ, ਚੱਲ ਰਾਜੂ ਰਾਜੂ ਭਾਈ ਕਰਵਾ ਰਹੇ।
ਹਾਂ ਜੀ, ਹਾਂ ਜੀ, ਖੁੱਲੇ ਜਿਹੇ ਹੋ ਮੁੰਡਿਓ।
ਆਰਾਮ।
ਦੇਖ ਬਾਬਾ, ਗੱਲ ਸੁਣ ਲੈ ਮੇਰੀ। ਉਹ ਹੈ ਵਿਚਾਰੀ ਗਰੀਬਣੀ, ਚਾਹ ਨੂੰ ਲੈਂਦੀ ਵੀ ਚਾਹ ਬਣੀ ਜਾਊ ਜਵਾਕਾਂ ਨੂੰ, ਇਹਨੂੰ ਸੇਵਾ ਕਰੀ ਜਾਊਗੀ।
ਠੀਕ ਹੈ, ਇਹ ਤਾਂ
ਠੀਕ ਹੈ ਗੱਲ? ਕੋਈ ਜਾਇਜ਼ ਮੁੱਲ ਕਰ, ਉਹਦੇ ਚ ਇੰਨੇ ਹੈ ਨਹੀਂ ਦਾਣੇ। ਮੈਂ ਸਾਰੀ ਟੋਹ ਕਰਿਆ ਸਾਰੇ, ਮੈਂ ਸਾਰਾ ਪੁੱਛਿਆ ਇਹਨਾਂ ਨੂੰ, ਉਹ ਕਹਿੰਦੇ ਜਮੀ ਗਰੀਬ ਆ ਸੀ।
ਮੈਂ ਤਾਂ ਫਿਰ ਕਹਿਣਾ ਤੁਸੀਂ ਕਹਿਣਾ, ਤੁਸੀਂ ਦੱਸ ਦਿਓ ਫਿਰ।
ਉਹ ਕਹਿੰਦੇ ਬਾਈ ਰਾਜੂ ਇੰਨੇ ਸਾਲੇ ਗੁੰਜਾਇਸ਼ ਹੀ ਨਹੀਂ ਹੈਗੀ।
ਚਲੋ ਫਿਰ ਨਹੀਂ ਤਾਂ ਉਹ ਤਾਂ ਦੱਸੋ ਤਾਂ ਸਹੀ ਫਿਰ ਕੀ ਤੁਹਾਡਾ ਪਤਾ ਤਾਂ ਲੱਗੇ ਵੀ ਕੀ ਹੈ।
ਉਹ ਤਾਂ ਹੁਣ ਸਾਰੇ 8-9 ਹਜ਼ਾਰ ਕਹਿੰਦੇ ਨੇ, ਮੈਂ ਕੀ ਕਹਾਂ, ਮੈਨੂੰ ਕਹਿੰਦੇ ਨੂੰ ਵੀ ਸੰਗ ਲੱਗਦੀ ਹੈ।
ਨਹੀਂ ਬਾਈ ਓਏ,
ਠੀਕ ਹੈ ਗੱਲ, ਪਰ ਮੈਂ ਨਹੀਂ ਕਹਿੰਦਾ, ਉਹ ਤਾਂ ਕਹਿੰਦੇ ਨੇ ਇਹ ਮੈਂ ਤੈਨੂੰ ਸਹੀ ਮੁੱਲ ਲਾਉਂਗਾ।
ਨਹੀਂ ਨਹੀਂ ਕਹਿਣ ਦੇ ਇੱਕ ਮਿੰਟ। ਨਹੀਂ ਬਾਈ,
ਲੈ।
ਹੱਥ ਤਾਂ ਕਰ ਲਾ ਬਾਬਾ, ਇਹ ਕਿਹੜਾ ਸੱਚੇ ਚਿੰਬੜਦਾ।
ਉਹ ਮੁੱਲ ਦੇ ਲਾਊਗਾ ਹਲੇ, ਇਹਨੇ ਕਹਿੰਦਾ ਮੈਂ ਆਪਦਾ ਲਾਉਣਾ ਐ ਕਹੀ
ਹਾਂ
ਜਾਂ ਤਾਂ ਉਹਨੇ ਲਾਇਆ
ਤੇ
ਜਾਂਦਾ ਸਾਹਮਣੇ
ਰੇਟ।
ਲਾ ਦੇ, ਲਾ ਦੇ ਫਿਰ ਕੋਈ ਗੱਲ
ਤੇ ਬਾਪੂ ਮੇਰੇ ਹੱਥ ਦਾ ਕਰ ਲੈ।
ਲੈ ਦੱਸ।
10,000 ਕੱਚਾ ਕੰਮ ਨੀ, ਗਰੀਬ ਨੇ। ਫਿਰ 17 ਦੀ ਵੀ ਨਹੀਂ ਹੈਗੀ।
ਨਹੀਂ ਬਾਈ।
ਨਹੀਂ ਨਹੀਂ, ਬੱਕਰੀ ਦੇ ਕੰਨ ਪਾਟੇ ਹੋਏ ਐ।
ਨਹੀਂ ਮੈਂ ਕਿਹਾ ਉਹ ਕੋਈ ਗੱਲ ਨਹੀਂ, ਕੰਨ ਪਾਟੇ ਤਾਂ ਰਹਿਣ ਦੇ, ਕੋਈ ਨਹੀਂ।
ਐ ਨਾ ਕਰ, ਦੇ ਦੇ।
ਉਹ ਵਿਚਾਰੀ ਗਰੀਬਣੀ ਚਾਹ ਪੀਣ ਲੱਗੀ,
ਜਮੀ ਗਰੀਬਣੀ।
ਉਹ ਨਹੀਂ ਬਾਈ, ਉਹ ਗਰੀਬ ਆ, ਅਸੀਂ ਕਿਹੜਾ ਵਾ ਮੈਂ ਨਾਲ।
ਤੈਨੂੰ ਤੇਰਾ ਗੁਣ ਗਾਊ ਵਿਚਾਰੀ।
ਓਏ ਤੇਰੇ ਨਾਲੋਂ ਗਰੀਬ ਨਹੀਂ ਆਪਾਂ ਤਾਂ, ਫਿਰ ਵੀ ਬੱਕਰੀ ਨਹੀਂ ਫਿਰਦੇ, ਗੱਡੀ ਵਰਗੀ ਆਪਣਾ ਇਹੀ ਟਰਾਲਾ ਹੈ।
ਇਹ ਭਾਲਦੇ ਫਿਰਦੇ ਬੱਕਰੀ।
ਉਹ ਵਿਚਾਰੇ ਬੱਕਰੀ ਬੱਕਰੀ ਕਰਦੇ ਫਿਰਦੇ ਆ।
ਨਹੀਂ ਬਾਈ ਓਏ ਨਹੀਂ, ਉਹ ਨਹੀਂ ਉਹ ਭਰਾਵਾ।
ਉਦੋਂ ਪੈਸੇ ਲਾ ਦੇਣਗੇ ਤੁਹਾਨੂੰ।
ਫੇਰ ਮੇਰੇ ਕੰਨ 'ਚ ਦੱਸ ਦੇ।
ਨਹੀਂ, ਮੈਂ ਕਿ ਦੱਸਣਾ ਨਹੀਂ, ਸਿੱਧੀ ਗੱਲ ਆ, ਤੂੰ ਐਂ ਦਾ ਵਿਆਹ ਮੈਂ ਤਾਂ ਲੈਣਾ ਦੇਣਾ।
ਉਹ ਫਿਰ ਮੈਨੂੰ ਕੰਨ 'ਚ ਵੇਦੂ ਘੱਟ ਤਾਂ ਮੈਂ ਦਿਨੇ।
ਮੈਂ ਨਹੀਂ, ਇਹ ਤੋਂ ਘੱਟ ਤਾਂ ਨਹੀਂ ਆਪਾਂ ਦੇਣੀ, ਦਿਲ ਮੰਨਦਾ ਤਾਂ ਦੇ।
ਭਾਈ ਬਾਬਾ ਕਰੜਾ ਬਹੁਤਾ, ਮਾੜਾ ਮੋਟਾ ਕੁਛ ਕਰਦੇ ਆ ਜੇ ਜਾਨ ਹੈ ਤੁਹਾਡੇ 'ਚ।
ਨਹੀਂ ਨਹੀਂ, ਚਲੋ ਰਹਿਣ ਦੇ ਫਿਰ, ਕੋਈ ਜ਼ਰੂਰੀ ਤਾਂ ਨਹੀਂ ਆਪਾਂ ਨੂੰ ਬਾਈ।
ਇੰਨੀ ਜਾਨ ਹੈ ਨਹੀਂ ਜਾ, ਧੱਕਾ ਨਾ ਕਰਦੀ।
ਉਹ ਤਾਂ ਤੇਰੀ ਮਰਜ਼ੀ ਹੈ, ਨਹੀਂ ਜ਼ਰੂਰੀ।
ਨਹੀਂ, ਰਹਿਣ ਦੇ।
ਵੇਚਣ ਆਏ ਆ, ਵੇਚਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਖੜਤਾ ਸਹੀ ਬਾਬਾ, ਉਹ ਕੁਝ ਖਰਚਾ,
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ, ਮੈਂ ਕਿਹਾ ਉਹ ਨਹੀਂ ਬਾਈ।
ਉਹ ਤੂੰ ਬਾਹਰ
ਰੱਬ ਨੂੰ ਯਾਦ ਕਰ, ਵੇਚਣ ਆਏ ਆ।
ਮੈਨੂੰ ਬਾਹਰ ਨਾ ਮਰੋੜਦੀ
ਹੋਰ ਕੀ
ਐਡਾ ਕਿ ਮੈਂ ਤੈਨੂੰ ਤਕੜਾ, ਮੈਂ ਤਾਂ ਤੈਨੂੰ ਮਾੜਾ, ਮੈਂ ਤਾਂ ਤੈਨੂੰ ਮਾੜਾ,
ਬੁੜੇ ਬੰਦੇ ਨੇ।
ਇਹਦਾ ਤਾਂ ਬਣਿਆ।
ਮੈਂ ਤਾਂ ਤੇਥੋਂ ਵੀ ਮੌਲਾ।
ਨਹੀਂ।
ਲੈ ਘਰ ਦੇਖੀ ਜਾਊ ਜਿਹੜੀ ਬਣੂ, ਚਾਹੇ ਮੈਨੂੰ ਯਾਰ ਮਿੱਠੂ ਨੂੰ ਪੱਲਿਓਂ ਪਾਉਣੇ ਪੈਣ ਮਾੜੇ ਮੋਟੇ, ਗਰੀਬਣੀ ਆ ਓਏ।
ਪਾ ਦੋ ਪਾ ਦੋ
ਹੈ ਕਰ ਕੁਛ ਮਾੜਾ ਜਾ, ਤੂੰ ਤਾਂ ਗੁੰਮ ਹੋਇਆ ਖੜਾ।
ਉਹ ਪਾ ਦੋ, ਹੁਣ ਤੂੰ ਬੋਲੇ ਜਾਣਾ।
ਬੋਲ ਪਾ ਚਾਚਾ, ਬੋਲ।
ਸਦੀਕ ਅੱਜ ਖੜਿਆ ਨਹੀਂਗਾ।
ਉਹ ਨਹੀਂ ਖੜਾ ਕਿੰਨੇ ਦਾ ਦੇ।
ਉਹਦਾ ਸਰੀਰ ਨਹੀਂ ਬਣਿਆ ਅਜੇ।
10 ਲਾਤਾ,
ਓਏ ਮਾਰਦੇ ਥਾਪੀ ਥੂਪੀ,
ਉਹ ਇਹ ਬੰਦੇ ਜਾ ਕਰਦੇ ਆ।
ਮਾੜੀ ਮੋਟੀ ਥਾਪੀ ਥੂਪੀ ਮਾਰਦੇ ਯਾਰ।
10 ਲਾਤਾ
ਉਹ ਬਾਅਦ 10.5 ਕਰਦੇ।
ਹੈ ਬਾਬੇ, 10.5।
10.5 ਲਗਾ।
ਤੂੰ ਮੇਰੇ ਨਾਲ ਬੁੜਾ ਨਾ, ਤੈਨੂੰ ਕਿੰਨੇ ਸਾਲ ਮੈਂ ਹੋ ਗਏ, ਮੈਨੂੰ ਨਾ 45 ਸਾਲ ਹੋ ਗਏ ਆਹੀ ਧੰਦਾ ਕਰੀ ਜਾਂਦੇ ਨੂੰ।
ਐ ਕੀ ਖੋਣੇ ਤੂੰ?
ਮੈਂ ਐ ਨਹੀਂ ਬੱਕਰੀ ਨਹੀਂ ਦਿੰਦਾ ਇਸ ਤਰ੍ਹਾਂ ਜਿਵੇਂ ਤੂੰ ਭਾਲਦਾ ਬਾਈ।
ਅੱਛਾ,
ਤੇ ਛੱਡ ਦੇ ਬੱਕਰੀ
ਹਾਂ, ਛੱਡ ਦੇ ਬਸ਼ੱਕ ਦੀ, ਨਹੀਂ ਹੁੰਦਾ।
ਮੈਨੂੰ ਤਾਂ ਚਾਰ
ਤੇ ਰਹਿਣ।
ਤੈਨੂੰ 45 ਸਾਲ ਹੋ ਗਏ ਆਹੀ ਧੰਦਾ ਕਰਦੇ ਨੂੰ।
ਮੈਨੂੰ ਤਾਂ ਸਵਾ ਕੁ
ਮੈਂ ਨਾ ਨਹੀਂ, ਤੈਨੂੰ ਤਾਂ ਭਾਵੇਂ ਨਹੀਂ, ਤੈਨੂੰ ਤਾਂ ਭਾਵੇਂ ਨਹੀਂ 6
ਸਾਲ ਚਾਰ ਹੋ ਗਏ,
ਹੋ ਗਿਆ ਨਾ,
ਮਹੀਨੇ ਹੋ ਗਏ ਬੱਕਰੀ ਚੱਕੇ
ਸਵਾ ਕੁ ਸਾਲ ਚਾਰ,
ਹੋ ਗਿਆ, ਹੋ ਗਿਆ,
ਫਿਰਦਾ ਏ ਐ ਬੱਕਰੀਆਂ ਇਹ ਮੈਂ ਉਹ ਨਹੀਂ ਮਿਲਦੀ ਬਾਈ, ਉਹ ਨਹੀਂ ਮਿਲਦੀ ਬੱਕਰੀ।
4.25 ਸਾਲ ਹੋ ਗਏ ਮੈਨੂੰ ਤਾਂ ਬੱਕਰੀਆਂ ਹੀ ਚਾਰ ਦੇ ਨੂੰ।
ਉਹ ਮੈਂ ਹੱਥ ਮੈਂ ਨਾ
ਉਹਦਾ ਹੱਥ ਤਾਂ ਕਰ,
ਬੜਾ ਇਹਦਾ ਉਹਦਾ ਵੀ ਗੁਰੂ,
ਓਏ ਹੱਥ ਤਾਂ ਕਰ,
ਨਾ ਨਾ, ਉਹ ਨਹੀਂ ਮੇਰਾ ਹੱਥ ਕਹਿੰਦਾ ਫੇਰ
ਉਹ ਬਾਪੇ ਦਾ
ਓ ਜਾ ਯਾਰ, ਹੱਥ ਤਾਂ ਕਰ,
ਲੈ ਦੱਸ, ਹਾਂ ਲੈ ਦੱਸ ਕਰ ਦੱਸ।
ਸਿੱਧਾ ਕਰ ਯਾਰ, ਪੁੱਠਾ ਹੱਥ ਨਾ ਕਰ।
ਲੈ ਸਿੱਧਾ ਹੀ ਆ, ਲੈ ਦੱਸ। ਉਹੀ ਤਾਂ ਮੈਂ ਨਾ ਤੂੰ ਕੀ
ਉਹਦਾ ਵੀ ਗੁਰੂ ਮਿਲ ਗਿਆ,
ਐ ਤਾਂ ਯਾਰ ਗੁਰੂ ਮਿਲ ਗਿਆ
ਲੈਣਾ
ਉਹਦਾ ਵੀ ਗੁਰੂ ਮਿਲ ਗਿਆ।
ਗੁਰੂ ਦਾ ਗੁਰੂ ਹੀ ਆ ਮੇਰਾ ਜੇ ਮੈਂ ਤੇਰੇ ਮੈਨੂੰ ਆਹੀ ਹਾਂ ਦੱਸ।
ਇੱਕ, ਦੇਖ ਲੈ, ਸਾਨੂੰ ਗੁਰੂ ਤੋਂ ਗੁਰੂ ਮਿਲਦਾ ਹੈ। ਹੱਥ ਦਾ ਕਰ ਯਾਰ, ਪੈਰੀ ਹੱਥ ਲਾਈਏ ਮੈਂ ਮਿੱਠੂ, ਪੈਰੀ ਇੱਕ ਪਾਸੇ ਤੂੰ
ਨਹੀਂ ਨਹੀਂ, ਪੈਰੀਂ ਹੱਥ ਦਾ ਕਾਹਨੂੰ ਮੈਂ
ਲਾਈ ਜਾਂਦਾ
ਪੈਰੀ ਹੱਥ ਲਾਈਏ, ਪੈਰੀ ਤਾਂ ਡਿੱਗ ਜਾ, ਪੈਰੀ ਤਾਂ ਡਿੱਗ ਜਾ, ਪੈਰੀ ਡਿੱਗ ਜਾ,
ਨਹੀਂ ਭਾਈ ਉਹ ਨਾ,
ਲੱਗਣ ਦਾ
ਪੈਰੀ ਤਾਂ ਲਾ ਦੇ ਦੇ
ਉਹ ਨਹੀਂ ਭਾਈ
ਲੱਗਣ ਨਾ ਲੜੀ ਲੱਗਣ ਦਾ।
ਉਹ ਮੂਹਰੇ ਪੱਠ ਖੜੀ ਆ, ਉਹ
ਉਹ ਨਹੀਂ ਭਾਈ
ਇੱਧਰ ਹੋ ਜਾ ਫਿਰ ਬਚਾਲੋ ਪਿੰਡ ਜੀ।
ਮੂਹਰੇ ਪੱਠ ਆ ਗਈ ਉਹਦੇ ਮੂਹਰੇ।
ਆਹੋ
ਇੱਧਰ ਹਟ ਜਾ ਹੁਣ।
ਉਰਾਂ ਬਾਬੇ ਉਰੇ ਆ,
ਮੈਂ ਕਹ ਭਾਈ ਵੇਚਣੀ ਆ ਮੇਰਾ।
ਬੱਕਰੀ ਵੇਚਣ ਵਾਲੀ ਗੱਲ ਕਰਨਾ। ਉਰਾਂ ਇੱਧਰ ਮੂੰਹ ਕਰ, ਵੀਡੀਓ ਕਰਨੀ, ਤੈਨੂੰ ਕੋਈ ਘੁੱਟ ਆਉਂਦਾ?
ਹਾਂ ਦੱਸ ਦੱਸ ਦੇ ਫਿਰ।
ਇੱਧਰ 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 ਇੱਧਰ।
ਓਏ ਇੱਧਰ ਵੀਡੀਓ ਕਰਨੀ, ਪਿੱਛੇ ਕਿਉਂ ਕਰਦਾ?
ਉਹ ਕਰੀ ਜਾਣਾ ਉਧਰੇ ਮੂੰਹ ਕਰਨਾ, ਬੱਕਰੀ ਤੇ ਖੜੇ ਹੋਣਾ।
ਪਿੱਛੇ ਕਰ ਬੱਕਰੀ ਕੋ। ਬਾਬਾ ਗੱਲ ਸੁਣ ਨਾ, ਗਰੀਬ ਦਾ ਆਪਾਂ ਫਾਇਦਾ ਕਰੀਏ।
ਅੱਛਾ ਕੀ?
ਉਰਾਂ ਕਰ ਹੱਥ।
ਅੱਛਾ
ਲੈ ਤੈਨੂੰ ਜਮੀ ਨਹੀਂ ਮਾਰਦਾ, ਨੇਮ ਦਵਾ ਲੈ, ਜਮੀ ਨੇਮ ਹੈ।
ਅੱਛਾ ਚੱਲ ਦੱਸ ਫਿਰ।
ਲੈ ਹੱਥ ਦਾ ਕਰ ਸਿੱਧਾ ਯਾਰ, ਕਿਤੇ ਨਹੀਂ ਜਾਂਦੀ ਇਹ ਕਰਮਾਂ ਵਾਲੀ।
ਹਾਂ ਲੈ ਸਿੱਧਾ ਹੀ ਆ।
ਉਹ ਚੁੰਗਣਾ ਜਾਵੇ ਛੁੱਲ, ਮੇਮ ਨਾ ਫੜ ਲੈ,
ਇਹ ਫੜੇ ਹੁਣ ਬੱਕਰੀ।
ਉਹੀ ਤਾਂ ਗੱਲ ਆ।
ਉਹ ਮੇਮ ਨਾ ਫੜ ਲੈ, ਵਿਚਾਰੀ ਐਖੜ ਲੈ ਜਾਣਗੇ ਜੇ ਸੌਦਾ ਬਣ ਗਿਆ।
ਕਰੀਏ ਕੁਛ
ਕਰ ਦੇ।
ਹੈਂ?
ਉਹ ਫੂਕਾ ਨਾ ਮਾਰਾ, ਮੈਂ ਤੇਰੇ ਨਾਲੋਂ ਜ਼ਿਆਦੀਆਂ ਫੂਕਾਂ ਮਾਰਨ ਜਾਣਦਾ। ਮੈਨੂੰ ਕੀ ਲੱਗਦਾ ਤੂੰ ਫੂਕਾਂ ਤੇਰੀਆਂ ਫੂਕਾਂ ਨਹੀਂ ਮੇਰੇ ਅੱਗੇ ਚੱਲਣੀਆਂ, ਤੂੰ ਇਹਨਾਂ ਫੂਕਾਂ ਮਾਰਦਾ।
ਸੱਪ ਨੂੰ ਸੱਪ ਲੜ ਗਿਆ ਤਾਂ।
ਉਹ ਗੱਲ ਛੱਡ, ਸਿਆਣੇ ਨੂੰ ਸਿਆਣਾ ਟੱਕਰ ਗਿਆ।
ਰਾਜੂ।
ਆ ਟੱਕਰ ਗਿਆ ਨਾ ਤੇ ਫਿਰ ਫੂਕਾਂ ਤੈਨੂੰ ਮੈਂ ਦੱਸਦਾ, ਤੇਰੇ ਨਾਲੋਂ ਮੈਂ ਜ਼ਿਆਦਾ ਲੱਛਣ ਕਰਦਾ।
ਹਾਂ ਹਾਂ, ਪਤਾ ਮੈਨੂੰ।
ਆਹੋ ਮੈਨੂੰ ਕੀ ਬਾਬੇ ਮਾਈ ਵਾਲੀ ਸਾਹਿਬ, ਆਹੋ, ਬਾਬੇ ਮਾਈ ਨਾ ਸਾਹਿਬ ਆਪਣੇ ਨਾਲ ਹੀ ਰਹਿੰਦੇ ਆ।
ਜੈ ਮਾਈ ਦੀ, ਜੈ ਬਾਬੇ ਦੀ, ਦੇ ਦੇ ਤੇਲ ਹੋ ਗਿਆ ਮੇਲ। ਲੈ ਚੱਲ ਕੋਈ ਨੀ, ਬਾਬੇ ਮਾਈ ਤੱਕ ਨਾ ਜਾ, ਉਹਨਾਂ ਦੇ ਨਾਲੇ ਲੈਨੇ ਆ। ਉਰਾਂ ਕਰ, ਵੇਚਣੀ ਆ ਬੱਕਰੀ?
ਹਾਂ ਦੱਸ ਦੇ। ਹਾਂ ਹਾਂ, ਛੱਡਤੀਆਂ ਮੈਂ।
ਸਾਰੀਆਂ ਗੱਲਾਂ ਛੱਡ ਦੇ, ਬੱਕਰੀ ਵੇਚਤੀ 12,000 ਦੀ, ਛੱਡ ਦੇ।
ਨਹੀਂ, 12 ਬੂਰਾਂ ਦੇ ਨਹੀਂ ਬਾਈ ਉਹ ਨਹੀਂ, ਮੈਂ ਕਿਹਾ ਓ ਯਾਰ ਬਾਈ ਬੱਕਰੀ 12,000 ਦੀ ਆ, ਕਮਾਲ ਹੋ ਗਿਆ ਤੂੰ ਯਾਰ।
ਗਰੀਬ ਨੇ ਉਹ, ਗਰੀਬ ਨੇ। ਹੋਰ ਕਿੰਨੇ ਛੱਡ ਦੇ, ਹੋਰ ਕਿੰਨੇ ਦੀ ਹੈ?
ਬੱਕਰੀ 12,000 ਦੀ ਵੇਚਦਾ ਨਹੀਂ ਮੈਂ ਨਾ, ਬੱਕਰੀ ਮਹਿੰਗੀ ਆ।
ਹੋਰ ਕਿੰਨੇ ਦੀ ਹੈ? ਹੋਰ ਕਿੰਨੇ ਦੀ ਹੈ? ਇਮਾਨਦਾਰੀ ਤੋਂ ਅਸੀਂ ਤਾਂ ਦਲਾਲਾਂ ਵੇਚਣੀ ਆ, ਰੋਟੀ ਤੇਥੋਂ ਵੀ ਲੈਣੀ ਆ ਗਰੀਬ।
ਓਏ ਆ ਤੇ ਫੇਰ 12,000 ਦੀ ਤਾਂ ਮੈਂ ਦੇਦਾ ਤੇ 3000 ਤੂੰ ਮੰਗ ਕੇ ਖੜ ਜਾਏਗਾ, ਮੈਂ 9000 ਦੀ ਉਹਨਾਂ ਨੂੰ ਬੱਕਰੀ ਫੜਾ ਦਿਆਂ।
ਅੱਛਾ ਉਦੋਂ ਹੋਰ ਕਿੰਨੇ ਦੀ ਹੈ? ਤੂੰ ਹੀ ਦੱਸ ਦੇ ਬਸ। ਉਹ ਬਾਪੂ ਤਿੰਨ ਨਹੀਂ ਮੰਗਦੇ ਅਸੀਂ ਤਾਂ, ਤੈਨੂੰ 1000 ਕਨਾਲੇ ਸਾਰ ਲਾਂਗੇ।
ਲੈ ਤੋ ਘੱਟ ਹਾਂ, ਨਹੀਂ ਨਹੀਂ ਓ ਬਾਈ, ਨਾ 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 ਨਾ, ਸਹੀ ਪੈਸੇ ਲਾ।
ਰਾਜੂ ਇੱਧਰ ਹੋਈ ਮਾੜਾ ਜਿਹਾ।
ਬੱਕਰੀ ਮੇਰੀ 15,000 ਦੀ ਆ, ਕਰ ਦਾਂਗੇ।
ਲੈ ਉਰਾਂ ਕਰ ਬਸ, ਛੱਡ ਦੇ ਸਾਰੀਆਂ ਗੱਲਾਂ, ਗਰੀਬ ਦਾ ਕਰਾਂਗੇ ਫਾਇਦਾ ਤੇ ਤੇਰਾ ਵੀ ਬਾਬਾ ਕਰੂਗਾ ਫਾਇਦਾ।
ਉਹ ਗਰੀਬ ਕੀ ਪਤਾ
ਤੂੰ ਤਾਂ ਗੁਰੂ ਪੀਰ ਦਾ ਚੇਲਾ,
ਰਾਜੂ ਵੀ ਥੋੜਾ ਇੱਧਰ ਹੋ ਜਾ।
ਮੈਂ ਆਹ ਕੋਈ ਗੱਲ ਨਹੀਂ,
ਕਦੇ ਨਹੀਂ ਰਹਿਣਾ ਵਿਹਲਾ, ਬਟਲਾ ਪੈਸਾ ਧੇਲਾ।
ਸਦੀਕ
ਉਹ ਸਾਰਾ ਦਿਨ ਹੀ
ਹਾਂ,
ਆਜੋ ਬਾਈ, ਇੱਧਰ ਹੋ ਜਾ।
ਆਪਣੇ।
12.5
ਉਹ ਨਹੀਂ, ਮੈਂ ਕਿਹਾ 12.5 ਕਿਵੇਂ ਕਰ ਦਿਆਂਗੇ, ਕਮਾਲ ਹੋ ਗਈ।
ਕਰਦੇ
ਦੇ ਦੇ ਯਾਰ।
ਨਹੀਂ ਬਾਈ ਨਹੀਂ, ਬਹੁਤ ਕਾਹਦੇ ਨਾਲ ਹੋ ਗਿਆ ਬਾਈ।
ਹੁਣ ਬਹੁਤ ਹੋ ਗਿਆ।
ਬੱਕਰੀ ਮੈਂ 13 14,000 ਦੀ ਤਾਂ ਮੈਂ ਲੈ ਕੇ ਆਇਆ, ਇਹ ਕਿੱਥੇ ਫਿਰਦਾਗਾ ਤੂੰ?
13 14 ਹੋ ਗਈ।
ਇੱਕ ਗੱਲ ਸੁਣਦਾ ਮੇਰੀ?
ਨਹੀਂ ਨਹੀਂ, 14,000 ਦੀ ਹਾਂ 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 ਨਾ ਤੇ ਵਿਆਹ ਮੈਂ ਵੀ ਲਾਉਣਾ ਬਾਬੇ ਦੀ, ਇਹ ਵੇਖ ਲੈ।
ਇੱਕ ਗੱਲ ਸੁਣਦਾ? ਇੱਕ ਗੱਲ ਸੁਣਦਾ? ਉਹ ਤਾਂ ਮੈਂ ਤੈਨੂੰ ਪਤਾ ਹੈ, ਬਾਬੇ ਦੇ ਵੀਰਵਾਰ ਨੂੰ ਲਾਉਣਾ ਚੌਲ, ਠੀਕ ਹੈ ਨਾ ਗੱਲ? ਖਵਾਜੇ ਵਾਲੀ ਦੀ ਦਿੰਨਾ ਕੜਾਹੀ ਹੈਂ। ਹੁਣ ਇਹ ਕੁੜੀ ਨੂੰ ਵੀ ਇੱਕ ਬੱਕਰੀ ਫ੍ਰੀ ਵੰਡ ਦੇ।
ਆਹੋ ਹਾਂ, ਕੋਈ ਗੱਲ ਨਹੀਂ, ਮੇਰੀ ਲੈ ਲੈ, ਕੋਈ ਨਹੀਂ।
ਕਿਉਂ ਜੀ? ਨਾਲ ਹੈ ਨਫਾ, ਨਫੇ ਨੂੰ ਸਾਰੀ ਉਮਰ ਫਿਰਦੇ ਆ।
ਹਾਂ ਨਹੀਂ, ਮੈਂ ਕਿਹਾ ਫਿਰ ਆ ਫਿਰ 14
ਤੂੰ ਕਦੇ ਘਾਟੇ ਨੂੰ ਵੀ ਆ ਜਾ, ਤੂੰ ਘਾਟੇ ਨੂੰ ਵੀ ਆ ਜਾ।
14 ਦੀ ਤਾਂ ਮੈਂ ਲੈ ਕੇ ਆਇਆ। ਚੱਲ ਮੇਰੀ ਗੱਲ,
ਮੈਂ ਕਹਿਣਾ ਨਾ ਰੱਬਾ ਮੈਨੂੰ ਤਾਂ ਘਾਟਾ ਹੀ ਨਹੀਂ ਵਾਧਾ ਉਹਨਾਂ ਦੀ, ਵਾਧਾ ਹੀ ਵਾਧਾ, ਸਾਰੀ ਦੁਨੀਆ ਮੰਗੀ ਜਾਊਗੀ।
ਚੱਲ ਮੈਂ 14, ਓਏ 14 ਦੀ ਲੈ ਕੇ ਆਇਆ। ਚੱਲ ਉਹ ਤਾਂ ਆਪਾਂ ਨਹੀਂ ਲੈਂਦੇ ਕੁਛ, ਤੂੰ ਵੀ ਨਹੀਂ, ਤੈਨੂੰ ਵੀ ਨਹੀਂ ਮੈਂ ਦਿੰਦਾ ਕੁਛ, ਤੇ ਤੈਨੂੰ ਵੀ ਨਾ ਉਹਨੂੰ ਤੇ ਫੜਾ ਦੇ 14 ਦੀ।
ਚੋ ਨਾ ਇੱਕ ਗੱਲ ਹੈ ਸਾਡਾ, ਇਹ ਗੱਲ ਸੁਣ ਲੈ ਮੇਰੀ, ਇੱਕ ਗੱਲ ਸੁਣ ਲੈ।
ਹਾਂ ਨਾ ਉਹਨੂੰ ਦੇਵਾਂ ਤੇ ਨਾ ਕਰ ਲੈਂਦੇ। ਹਾਂ ਅੱਛਾ
ਤੂੰ ਤਾਂ ਆਇਆ ਲਵੋਂ ਨੇੜਿਓਂ, ਅਗਲੀ ਮੰਡੀ ਤੂੰ ਚੌਨੀ ਨਾ ਨਹੀਂ, ਅਸੀਂ ਆਏ ਆ ਜ਼ਿਲ੍ਹੇ ਸੰਗਰੂਰ ਤੋਂ, ਖਨੌਰੀ ਲਵੋਂ, ਇਹ ਹੈ ਪਿੰਡ ਧਨੌਲਿਓਂ।
ਅੱਛਾ, ਮੈਂ ਵੀ
ਗੱਲ ਸੁਣ ਲੈ ਮੇਰੀ, ਸਾਨੂੰ ਤਾਂ ਕਿਰਾਇਆ ਪਰ ਅਸੀਂ ਤੇਰੀ ਬੱਕਰੀ ਚੋਂ ਬੋਣੀ ਕਰਨੀ ਹੈ 1000 ਰੁਪਿਆ ਆ ਤਾਂ ਲੈ ਕੇ ਜਾਵਾਂਗੇ, ਬੋਣੀ ਲਵਾਂਗੇ ਤੇ ਇੱਥੋਂ ਛੱਡਦੇ ਨਹੀਂ, ਚਾਹੇ ਘੱਟ ਦੇ ਦੀ।
ਹੂੰ ਨਹੀਂ ਭਾਈ, ਨਹੀਂ, ਮੈਂ ਕਹਿੰਦਾ
ਹੈਂ, ਪੈਸੇ ਤਾਂ ਲਵਾਂਗੇ ਅਸੀਂ, ਤਾਂ ਛੱਡਦੇ ਨਹੀਂ ਭੇਡ ਤੇ ਉੱਨ।
ਜਾਂ 15,000 ਦੀ ਦਵਾ ਦੇ, 500 ਦੇ ਦੂੰਗਾ ਬੱਚਾ।
ਹੈਂ, ਇਹ ਨਾ ਕੰਮ ਕਰ, ਇਹ ਨਾ ਕੰਮ ਕਰ, ਐ ਤਾਂ ਤੂੰ ਕਹੇਗਾ ਮੇਰੀ ਲੱਖ ਦੀ ਬਕਿਆ ਦੇ 20,000 ਦੇ ਦੂੰਗਾ, ਇਹ ਗੱਲਾਂ ਨਹੀਂ ਹੁੰਦੀਆਂ।
ਨਹੀਂ ਭਾਈ ਨਹੀਂ, ਉਹ ਨਹੀਂ ਦਿੰਦਾ ਮੈਂ।
ਉਹ ਦੇ ਦੇ ਬੜਾ ਬੱਕਰੀ ਦੇ ਦੇ।
ਉਹ ਨਹੀਂ ਯਾਰ, ਕਮਾਲ ਹੋ ਗਈ, ਮੈਂ ਘਰੇ ਜਾ ਕੇ ਅਗਲੇ ਮੈਂ ਜਵਾਕਾਂ ਨੂੰ ਵੀ ਕਿੱਥੇ
ਬੁੜਿਆ ਉਰਾ ਸੁਣ ਮੇਰੀ ਗੱਲ ਸੁਣ, ਓ ਚੁੱਪ ਕਰ। ਇਹ ਤੇਰੇ ਨਾਲ ਨੀ ਲੋਟ ਹੋਣਾ, ਇਹ
ਨਾ ਨਾ
ਛੱਡ ਗਿਆ ਬੱਕਰੀ, ਮੈਂ ਕਿਹਾ ਮੈਨੂੰ ਜਵਾਕਾਂ ਨੂੰ ਕਟਾਉਣਾ, ਵਾਹ ਭਾਈ ਵਾਹ, ਕਮਲਾ ਆ।
ਨਹੀਂ ਆਉਂਦਾ ਲੋਟ, ਲੈ ਮੈਂ ਕਰਦਾ ਲੋਟ, ਉਰਾ ਕਰ। ਹੁਣ ਤੂੰ ਐ ਕਰ, ਗੱਲ ਸੁਣ, ਜਵਾਕਾਂ ਤੋਂ ਨਾ ਡਰ,
ਉਹ ਬਾਈ ਨਹੀਂ ਯਾਰ, ਬੱਕਰੀ ਨਹੀਂ ਦੇਣੀ ਮੈਂ ਇੰਨੇ ਦੀ।
ਫੇਰ ਤਾਂ ਵੇਚਣੀ ਹੋਣੀ
ਨਹੀਂ ਨਹੀਂ ਨਹੀਂ, ਵੇਚਣੀ ਤਾਂ ਨਾ ਹੀ ਵੇਚ ਦਾਂਗੇ ਆਪਾਂ, ਕੋਈ ਨਹੀਂ, ਪਰ ਬੱਕਰੀ ਮੁੱਲ ਦੇ ਹਿਸਾਬ ਨਾਲ ਤੇ ਵਿਕੇ ਬਾਈ।
ਯਾਰ, ਐ ਨਹੀਂ ਹੁੰਦਾ ਹੁੰਦਾ, ਇੱਕ ਪਾਸੇ ਆਪਾਂ ਨੂੰ ਘਾਟਾ ਵੀ ਖਾਣਾ ਪੈ ਜਾਂਦਾ।
ਨਾ ਲੋੜ ਹੀ ਨਹੀਂ ਆਪਾਂ ਨੂੰ ਘਾਟਾ ਖਾਣ ਦੀ, ਕਾਹਦਾ ਘਾਟਾ ਖਾਈਏ ਯਾਰ।
ਇੱਕ ਕੰਮ ਕਰਦਾ, ਲੈ ਹੁਣ ਬੱਕਰੀ ਦਈ ਨਾ ਦਈ, ਕਸਰ ਮੈਂ ਵੀ ਨਹੀਂ ਛੱਡਦਾ।
ਅੱਛਾ।
ਜਿਵੇਂ ਤੂੰ ਬਾਬੇ ਦੀ ਪੌਣ ਲਵਾ ਦਿੰਦਾ, ਕਸਾਂ ਕੱਢ ਦਿੰਦਾ ਬਿਠਾ ਕੇ ਮੂਹਰੇ।
ਹਾਂ।
ਹਾਂ, ਚਿਮਟਾ ਦਿੰਦਾ ਕਕਾ, ਗਲ ਵਿੱਚ ਦਿੰਦਾ ਮਾਲਾ ਪਾ।
ਹਾਂ। ਠੀਕ ਠੀਕ ਹੈ।
ਲੈ ਫੜ 13,000 ਦੀ ਦੇ, ਚੱਕ ਦੇ ਦੇ। ਹੋ ਗਈ, ਹੋ ਗਈ, ਹੋ ਗਈ, ਖੜ ਜਾ, ਹੋ ਗਈ, ਖੜ ਹੋ ਗਈ।
ਨਹੀਂ ਯਾਰ, ਨਹੀਂ ਹੁੰਦੀ।
ਚੱਲ 13.5 ਦੀ ਬਾਬਾ, 13.5 ਦੀ ਆ ਬਾਬਾ ਦੇ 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 ਆ ਗਰੀਬ 13.5 ਬਸ 13.5 ਦੀ, 13.5, 13.5 ਬਸ।
ਨਹੀਂ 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 ਉਹ ਨਹੀਂ ਮੈਂ ਨਹੀਂ ਨਾ ਨਹੀਂ ਯਾਰ,
ਉਹ ਵੀ ਨਾ ਕਰਕੇ ਦੇ ਦੇ। ਫੜਾ ਕੁੜੀ, ਫੜਾ ਕੁੜੀ ਨੂੰ ਬੱਕਰੀ ਫੜਾ।
ਕਮਾਲ ਹੋ ਗਈ ਯਾਰ। ਤਾਂ ਤੈਨੂੰ ਨਹੀਂ ਮੈਂ ਦੇਣਾ ਕੁਝ ਵੀ ਚੱਲ।
ਬਾਬਾ ਸਾਨੂੰ ਤਾਂ ਤੂੰ 200 200 ਦੇ ਦੇ।
ਬੱਕਰੀ ਸੌਦਾ ਹੋ ਗਿਆ ਬਈ 13,500।
ਨਾ, ਮੈਂ ਦੋ ਦੋ ਨਹੀਂ ਲੈਣਾ।
ਹੋ ਗਿਆ, ਹੋ ਗਿਆ।
ਓ ਬਾਪੂ ਮੇਰੇ, ਸਾਨੂੰ 100 100 ਦੇ ਦੀ, ਨੇਮ ਤਾਂ ਤੋੜ ਦੇ।
ਨਹੀਂ ਮੈਂ ਨਹੀਂ ਨਹੀਂ, ਮੈਂ ਕੁਝ ਨਹੀਂ ਲਿਆ। 13,000 ਹੋਰ ਗਣਾ ਦੇ ਤੇ ਮੈਂ ਉਧਰੋਂ ਲੈ ਲਈ ਫਿਰ ਆਪੇ ਆ। ਹੋਰ ਕੀ ਆ ਫਿਰ ਐ ਕਰ।
ਉਹ ਯਾਰ ਸਾਡੇ ਵਾਰੀ ਨੇਮ ਚੱਕ ਗਿਆ।
ਨਹੀਂ ਫਿਰ ਉਹਨਾਂ ਨੇ ਹੋਰ ਮੈਨੂੰ ਕਰੇ ਥੋੜਾ।
ਐ ਕਰੋ ਮਿੱਠੂ, ਇਹ ਬਾਪਾ 500-500 ਬਾਬੇ ਨੂੰ ਆਪਾਂ ਦਾਨ ਕਰਾਂਗੇ।
ਹਾਂ, ਨਹੀਂ ਨਹੀਂ ਨਹੀਂ, ਮੈਂ ਨੇ ਦੇਣੇ ਨਹੀਂ ਤੈਨੂੰ ਇਹਨਾਂ।
ਚੱਕ ਫੜੇ ਨਾ, ਅਸੀਂ ਤੈਨੂੰ ਦੇ ਕੇ ਜਾਵਾਂਗੇ,
ਮੈਂ 13,500 ਆ ਨਾ ਆ 500 ਆ ਗਿਆ, 13,000 ਰੁਪਿਆ ਹੋਰ।
ਤੈਨੂੰ ਅਸੀਂ ਦਾਨ ਕਰ ਦਾਂਗੇ ਹੋਰ, ਸਾਨੂੰ ਨਾ ਕਰੀ।
ਮੈਂ ਨਾ ਦਾਨ ਕਰ ਲਓ ਨਾ ਨਾ ਨਾ, ਆਪਾਂ ਉਹ ਮਾਲਕ ਤੋਂ ਮੰਗੋ ਜਿਹੜਾ ਅਗਲਾ ਦੇਵੇ।
ਦੇਖੋ ਲੋਕੋ, ਆ ਵੀਡੀਓ ਸੁਣਦੀ ਐ, ਲੋਕ ਕਹਿੰਦੇ ਨੇ ਦਲਾਲ ਲੁੱਟਾਂ ਮਾਰਦੇ ਨੇ, ਪਰ ਦਲਾਲਾਂ ਨੂੰ ਹੁਣ ਲੁੱਟਾਂ ਨਹੀਂ ਰਹੀਆਂ।
ਮੈਂ ਨਾ ਨਹੀਂ ਭਾਈ ਨਹੀਂ।
ਅਸੀਂ ਘੰਟਾ ਹੋ ਗਿਆ ਖੱਡ ਖੇਚਾ ਪਕਾਈ, ਦਿਮਾਗ ਖਰਾਬ ਕਰਦੇ। ਬਾਬਾ ਚੱਕ ਗਿਆ ਲੰਡੇ ਗਧੇ ਦੀ ਸਹੁੰ, ਕਹਿੰਦਾ 1 ਰੁਪਿਆ ਨਹੀਂ ਦੇਣਾ ਤੁਹਾਨੂੰ।
ਹਾਂ। ਬੱਕਰੀ ਯਾਰ, ਬੱਕਰੀ ਮਾਣੀ ਬੱਕਰੀ ਦਾ ਵੇਖ ਕਮਲਾ।
ਕਾਦੀ ਕਮਾਈ ਕਰ ਲਈ ਬਈ ਅਸੀਂ ਨੇ, ਮੈਂ ਔਰ ਮਿੱਠੂ ਨੇ ਭਰ ਲਈਆਂ ਝੋਲੀਆਂ। ਦਲਾਲੀ ਕਰਕੇ ਦੇਖੋ ਵੀ ਦਲਾਲੀ ਚ ਕੈਮਨ ਬੀਗੇ ਦੀ ਪੱਕਦੀ ਹੈ। ਕਿਉਂ ਜੀ?
ਉਹ ਯਾਰ ਕਿਉਂ ਲੈਣਗੇ ਜਦੋਂ ਨਹੀਂ
ਹਾਂ,
ਚੱਲ ਕਰਦਾ ਯਾਰ, ਫੜਾ ਦੇ, ਮੈਂ ਬੈਠਾ ਯਾਰ, 200 ਦੇ ਦਿਆਂਗੇ।
ਵੇਚਣੀ?
ਸ਼ਾਬਾਸ਼ ਸੂਰਮਿਆ।
ਸ਼ਾਬਾ ਬਈ ਓਏ।
ਆ ਕੁੜੀਏ ਝੋਲੀ ਚ ਰੱਸਾ ਪਵਾ।
ਫੜੋ ਰਾਜੂ, ਫੜ।
ਲੈ ਫੜ, ਲੈ ਜਾ।
ਓਏ ਹਾਏ, ਉਰੇ ਗੱਲ ਤਾਂ ਸੁਣ ਪਹਿਲਾਂ ਰਾਜੂ।
ਹਾਂਜੀ ਹਾਂਜੀ, ਕੁੜੀਏ ਝੋਲੀ ਚ ਰੱਸਾ ਪਵਾ, ਸਾਗਨ ਕਰਾ।
ਕਿੰਨੇ ਦਾ ਹੋ ਗਿਆ ਸੌਦਾ?
ਕੁੜੀ ਦੇ ਝੋਲੀ ਚ ਰੱਸਾ ਪਾਓ, ਰੱਬ ਕਨੀ ਮੂੰਹ ਕਰ। ਰੱਬ ਇਹਨੂੰ ਕਹਿ ਦੇ ਬਾਬਾ, ਬਾਬਾ ਤੂੰ ਕੁੜੀ ਦਾ ਸ਼ਗਨ ਕਰ ਵੀ ਕੁੜੀਏ ਧੀਏ ਤੈਨੂੰ ਵਾਧਾ ਕਰੇ, ਵਾਧਾ ਕਰੇ ਪਰਮਾਤਮਾ ਖੁਸ਼ ਹੋ ਕੇ।
ਪਾ ਲਈਏ ਯਾਰ। ਹਾਂ ਹਾਂ, ਕੋਈ 200 ਰੁਪਈਆ ਦੇ ਮੇਰਾ ਉਹਨੇ ਲਿਆ, ਹੁਣੇ ਦੇ ਉਹਨੂੰ ਕੁੜੀ ਨੂੰ
ਦੇ ਦਿਆਂਗੇ 200 ਰੁਪਏ।
ਉਹ ਤਾਂ ਸਾਨੂੰ ਦੇਣਾ ਤਾਂ ਪਿੱਛੋਂ।
ਦੇ ਦਿੰਦੇ
ਇਹ ਤਾਂ ਇਹਨਾਂ ਨੂੰ ਦੇਣਾ
ਇਹਨਾਂ
ਹਾਂ
ਦਲਾਲੀ।
ਦੇਣਾ।
ਹਾਂ ਹਾਂ, ਕੁੜੀ ਨੂੰ ਤਾਂ ਜੇ 10 ਰੁਪਏ ਝੋਲੀ ਚ ਪਾ ਦੇ।
ਅੱਛਾ ਲੈ ਕੁੜੀਏ ਫੇਰ ਚੱਲ ਪਾ ਦਾਂਗੇ ਕੋਈ।
ਵਾਹ ਭਾਈ ਵਾਹ, ਰੱਬ ਵਾਧਾ ਕਰੇ ਵਿਚਾਰੀ ਨੂੰ, ਗਰੀਬਣੀ ਨੂੰ।
ਹਾਂ, ਛੋੜ ਕਰ ਦਿਆਂ ਨੂੰ
ਖੁਸ਼ ਹੈ ਬਾਈ, ਖੁਸ਼ ਹੈ?
ਚੀੜਾ ਲਿਖਾਂਗੇ ਬਾਬੇ ਨੂੰ।
ਨਹੀਂ ਅਸੀਂ ਇੰਨਾ ਮੱਥਾ ਨਹੀਂ ਮਾਰਦੇ ਤੇ ਵੀ ਸਾਡੀ ਧੀ ਭੈਣ ਹੈ।
ਰਾਜੂ ਜੀ, ਚੀੜਾ ਲਿਖ ਦਈਏ ਬਾਬੇ ਨੂੰ।
ਨਾ ਬਾਬੇ ਨਾਲ ਹੱਸ ਲੈ ਖੇਡ ਲੈ, ਮਾੜਾ ਨਹੀਂ ਬਾਬਾ ਚੰਗਾ।
ਆ ਲੈ ਕੁੜੀਏ।
ਲੈ ਕੁੜੀਏ 20 ਰੁਪਏ ਦਾ ਸ਼ਗਨ ਕਰਤਾ ਤੇਰਾ ਭੈਣੇ। ਹਾਂ, ਜਿਉਂਦੀ ਰਹਿ ਭਾਈ, ਸਾਡੀ ਇਹ ਭੈਣ ਧੀ ਹੈ ਤੂੰ। ਕਿਉਂ ਜੀ?
ਤਰਮਾਲਾ ਤਰਮਾਲਾ
ਯਾਰ ਮਾੜਾ ਨਾ ਕਿਸੇ ਦਾ ਕਰੋ, ਗਰੀਬ ਦਾ ਫਾਇਦਾ ਕਰੋ।
ਅੱਜ ਪਰਚੀ ਹੈ ਹੀ ਨਹੀਂ।
ਤਰਮਾਲਾ।
ਕੁੜੀਏ ਪਰਚੀ ਨਹੀਂ ਅੱਜ ਕੋਈ ਬੱਕਰੀ ਦੀ, ਲੈ ਜਾ ਫਰੀ ਪਰਚੀਆਂ ਤੇ 20 ਮਾਲ ਖਰੀਦ ਲੈ ਜਾ। ਪਰਚੀ ਸਾਡੀ ਏ ਬਸ ਦੋਵਾਂ ਦੀ, ਅਸੀਂ ਦੂਰੋਂ ਆਏ ਆ।
ਕਿੰਨੇ ਦਾ ਹੋ ਗਿਆ ਰਾਜੂ ਬਾਈ? ਉਹਦਾ ਕਿੰਨੇ ਦਾ ਹੋ ਗਿਆ?
ਕਿੰਨੇ ਦਾ ਕਰਾ ਸੌਦਾ?
ਹਾਂਜੀ, ਆ ਗਿਣਤਾ ਬਈ, ਗਿਣ ਦੇ ਕਿੰਨੇ ਹੋ ਗਏ ਬਾਬਾ,
13.5 ਦਾ।
13,500 ਸੌਦਾ ਹੋ ਗਿਆ ਜੀ।
ਹਲੋ ਜੀ।
ਕਿੰਨੇ ਹੋ ਗਏ ਬਾਬਾ?
10
10
ਆ ਗਿਆ, ਆ ਗਿਆ, ਮੇਰੇ ਕੋਲੇ ਆ ਗਿਆ।
ਵਿੱਚ ਇਹ 500 ਹੋਰ ਦਿਓ ਜੀ।
ਇਹ ਬਾਬੇ ਲੱਗੀ ਹੈ।
ਦੇ।
ਲੈ ਬਾਬਾ।
ਇਹਦਾ ਨਹੀਂ।
ਨਹੀਂ, ਆ ਗਿਆ ਪਹਿਲਾਂ ਸਹੀ ਵਾਲਾ ਹੈਗਾ ਇਹਦੇ ਕੋਲੇ।
ਇਹ ਪਹਿਲਾਂ।
ਆ ਗਿਆ, 13.5 ਪੂਰੇ ਹੋ ਗਏ। ਆ ਗਿਆ।
ਆ ਗਿਆ, ਆ ਗਿਆ ਸਾਈ ਯਾਰ, ਆ ਗਿਆ।
ਆ ਫਿਰ ਇਹ ਕਹਿਣਾ ਤਾਂ ਸਹੀ, ਇਹ ਤਾਂ ਕਹਿੰਦਾ ਵਿੱਚ ਪਾ ਲਿਆ ਮੈਂ।
ਹਾਂ, ਮੈਂ ਨਹੀਂ ਨਹੀਂ,
ਇਹਦਾ ਕਹਿੰਦਾ ਇਹਨਾਂ ਦੇ ਵਿੱਚ ਪਾ।
ਆ ਵਿੱਚ ਆ ਗਿਆ ਦੇਖ।
ਅੱਛਾ, ਫੇਰ ਠੀਕ।
ਆ ਗਿਆ ਇਹਨੇ ਵਿੱਚ।